ਹਾਂ ਹਾਂ ਓਏ।
ਆ ਕੀ ਕਰ ਖੇੜੇ ਓਏ, ਆ ਕੀ ਕਰ ਖਿਆ ਤਾ ਭੈਣ ਦਾ ਘਰ ਫੂਕੇਗਾ ਇਹਨੂੰ ਭਜਾਈ।
ਆ ਬੇਦੇ ਬੇੜਾ ਤੇਰਾ ਘਰ ਫੂਕੇਗਾ ਤੂੰ ਹੈ?
ਮੈਂ ਆ ਕੀ ਕਰਤਾ?
ਸੁੱਖੀ ਸਾਂਦੀ ਕਿਉਂ ਫੂਕਦਾ ਹੈ ਓਏ?
ਕਿਉਂ ਮਕਲਾਬਾ ਹੈ? ਮੈਂ ਮੇਰੇ ਪਿਓ ਦਾ ਮਾਲਕ, ਮੈਂ ਵੀਹ ਰੁਪਈਆਂ ਦੇ ਪੂਰੇ ਪਿੱਛੇ ਹੋ ਹੂੰ ਹੈ। ਸਾਰੇ ਪਰਿਵਾਰ ਨੇ ਪਵਾ ਕੇ ਤੂੰ ਮੈਂ ਤੁਸੀਂ ਐ ਮੱਥੇ ਦੇ ਫਿਰਦੇ ਹੋ।
ਅਸੀਂ ਕੀ ਉਹਨਾਂ ਨੂੰ ਕਿਹਾ ਵੀ ਇਹਨਾਂ ਨੂੰ?
ਤੜਕੇ ਕੀ ਗੱਲ ਹੋਈ ਤੀ ਓਏ? ਓਏ, ਕੀ ਗੱਲ ਹੋਈ ਤੀ ਤੜਕੇ ਜਦੋਂ ਮੈਂ ਨਹਾਉਂਦਾ ਤੀ, ਕਹਿੰਦਾ ਕੜਾ ਪਵਾਉ।
ਫਿਰ ਮੈਂ ਹੁਣ ਉਹਨਾਂ ਨੂੰ ਮੈਂ ਹੁਣ ਉਹਨਾਂ ਨੂੰ ਕਹਿੰਦਾ ਸੋਹਣਾ ਲੱਗਦਾ ਵੀ ਤੈਨੂੰ ਆਹ ਕੁਛ ਪਾਓ, ਜਿਹੜਾ ਜਿਹੜਾ ਕੁਛ ਅਗਲੇ ਨੇ ਲਿਆਤਾ ਪਾਤਾ ਯਾਰ।
ਤੈ ਤੈ ਕਹਿ ਕਹਿੰਦਾ ਬਾਬਲ ਨੂੰ ਕੜਾ ਪਵਾਉ, ਕੜਾ ਢੇਡੇ ਪਾਤਾ।
ਫਿਰ ਜਿਹੜਾ ਬਾਬਲਾ ਉਸ ਨੂੰ ਪਾਉ, ਤੂੰ ਢੇਕਾ ਲੱਗਦਾ ਯਾਰ।
ਹਾਂ,
ਹਾਂ,
ਮੈਨੂੰ ਇੱਕ ਦੱਸ ਯਾਰ, ਤੂੰ ਕੰਬਲ ਕਿ ਤੈਨੂੰ ਕੰਬਲ ਦੇਦਾ, ਕਿਉਂ ਫੂਕਦਾ ਕੰਬਲ?
ਕਿਉਂ ਮੈਂ ਕੰਬਲਾਂ ਜੋਗਰਾਂ?
ਉਹ ਫਾਗੜਾ ਦਾ ਤਿਮਰੇ ਯਾਰਾ।
ਓਏ, ਇਹ ਜੀ ਤਾਂ ਖੇਤ ਕੁੱਤੀ ਚੂਹੀ ਹੋਵੇ, ਮੈਂ ਉੱਥੇ ਨਹੀਂ ਕੰਬਲ ਪਾਉਂਦਾ।
ਹਾਂ
ਤੁਸੀਂ ਮੈਂ ਇਹਦੇ ਜੋਗਣਾ ਬਾਬਲ ਤੇਰੇ।
ਮੈਨੂੰ ਇੱਕ ਦੱਸ, ਤੇਰੀ ਤੇਰੀ ਤੀ- ਤੀਵੀਂ ਨੂੰ ਤੇਰੇ ਕਾਂਟੇ ਪਾ ਕੇ ਨਹੀਂ ਗਏ
ਆ ਜਿਹੇ ਇਹਨੂੰ ਪਾਤੇ ਤੈਨੂੰ ਪਾਤੇ,
ਆ ਟਲੀ ਵਰਗੇ
ਹੈ?
ਕੀ ਗੱਲ ਆ?
ਮੇਰਾ ਤਾਂ ਇਹਦੇ ਨਾਲ ਕੋਈ ਤਲਕਾਤ ਹੀ ਨਹੀਂ।
ਤਾਂ ਕਾਂਟੇ ਪਾਤੇ।
ਕਿਉਂ?
ਲੈ ਕਿਉਂ ਨਹੀਂ ਹੈਗਾ ਭਾਈ?
ਹਾਂ,
ਹਾਂ,
ਜਨਾਨੀ ਕਿਹਦੀ ਹੈ? ਕਿਹਦੀ ਹੈ ਜਨਾਨੀ ਇਹ? ਤੇਰੀ ਓ ਹੈ।
ਕਿਉਂ ਤੂੰ ਮੈਂ ਤਾਂ ਤੁਹਾਨੂੰ ਇਕੱਠੇ ਨੂੰ ਪਾਈਆਂ ਨੇ, ਮੇਰਾ ਕਾਚ ਰਹੇਗਾ ਜਰਾ।
ਮੈਨੂੰ ਦਿਖਾ ਦੇ ਤੁਸੀਂ ਸਮਝੀ ਹੋ।
ਹਾਂ,
ਫੇਰ ਕੀ ਹੋ ਗਿਆ ਜੇ ਬਾਈ ਨੂੰ ਕੜਾ ਪਾਤਾ?
ਕੜਾ ਪਤਾ ਨਾਲੇ ਹੋਰ ਸਾਡੋ ਤੇਰੇ ਤਾਂ
ਵੱਡਾ ਹੈ ਘਰ ਚੋਂ। ਹੱਦ ਹੋਈ ਪਈ ਹੈ ਜਮੀ।
ਇਹ ਗੱਲ ਗਲਤ ਆ ਭਾਈ ਤੇਰੀ।
ਕਾਂਟੇ ਬੋਲਦੇ ਨੇ, ਬੁੱਠੇ ਤੇ ਮਰੂ ਮੈਂ ਛੱਡਲ ਦੇ।
ਕਿਉਂ ਚੰਬੜੀ ਜਾਂਦਾ ਓਏ?
ਇੱਧਰ ਇੱਧਰ ਕਰ
ਓਏ
ਹਾਂ, ਕਿਉਂ ਲੜਦਾ?
ਮੇਰੀ ਤੇਰੀ ਰੱਖ ਦੇ ਜੀ।
ਕਿਉਂ ਮਾਰਦਾ ਯਾਰ? ਹੈ,
ਹੱਦ ਹੋ ਗਈ ਯਾਰ, ਤੇਰੇ ਵਰਗਾ ਮੈਂ ਬੰਦੀ ਨਹੀਂ ਦੇਖਣਾ ਕੋਈ,
ਹੱਦ ਹੋ ਗਈ ਨਾਲੇ ਹੋਰ।
ਇਹ ਗੱਲ ਗਲਤ ਆ ਤੇਰੀ ਵੀਰੇ।
ਮਰਜੀ ਦੇਖ ਲੈ, ਜਲੂਸ
ਹਾਂ,
ਹਾਂ,
ਹੀ ਕੱਢ ਦੇਗਾ।
ਤੇਰੇ ਵਰਗਾ ਮੈਂ ਬੰਦੀ ਨਹੀਂ ਦੇਖਣਾ ਕੋਈ।
ਮਰ ਜਾਏਗੀ।
ਹੁਣ ਮੈਨੂੰ ਇਹ ਦੱਸ, ਮੈਂ ਧੀ ਦੇ ਬਾਪ ਨੂੰ ਕਿਵੇਂ ਕਹਿੰਦਾ ਵੀ ਇਹਨੂੰ ਕ- ਕੜਾ ਪਾ ਕੇ ਜਾਓ?
ਕਿਉਂ
ਕਹਿ ਕੇ ਪਾਈ ਹੁਣ।
ਕਿਉਂ ਮੈਂ ਬਾਬਲਾ ਤੜਕੇ ਜਦੋਂ ਮੈਂ ਨਹਾਉਂਦਾ ਸੀ, ਮੈਂ ਨਹਾਉਂਦੀ ਨਾ, ਜਦੋਂ ਤਾਂ ਮੈਨੂੰ ਕਿਹਾ, ਕਹਿੰਦਾ ਮੈਂ ਕੜਾ ਪਵਾਉਂ, ਸਾਰੇ ਘਰ ਦੇ ਤੇਥੋਂ ਕਰਾਉਂ, ਪੁੱਛਿਆ ਮੈਨੂੰ?
ਉਹ ਥਾਂ ਸਿਰ ਨਹੀਂ ਲੱਗਦਾ ਬਾਈ ਨੂੰ।
ਮੈਨੂੰ ਤਾਂ ਰਸਗੁੱਲਾ ਨਹੀਂ ਦਿੱਤਾ ਤੁਸੀਂ।
ਉਹ ਰਸਗੁੱਲਾ ਹੁਣ ਪਿਆ ਤਾਂ ਹੈਗਾ, ਤੂੰ ਚੱਕ ਲੈਣਾ ਤੇਰੇ।
ਹਾਂ ਮੈਂ।